ਕਰਵਾਏ ਹੋਏ ਸਨ, ਜਿਨ੍ਹਾਂ ਦੇ ਗੁਰਬਾਣੀ ਦੇ ਕੁਝ ਕੁ ਸਮਾਂ ਪਹਿਲਾਂ ਹਾ ਆਤਮ ਮਦ ਮਤ ਨਿਰਵਿਘਨਤਾ ਸਾਹਿਤ ਸੰਪੂਰਨਤਾ ਹੀ ਭੋਗ ਪਾਏ ਗਏ। ਉਪਰੰਤ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ kirtan ਕਰਿਓ ਨਿਰਮਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ ਹਰ ਹਰ ਕਥਾ ਪੜੈ ਪੁਰਾਣ ਜੀਓ ਦੇ ਮਹਾਵਾਕਾਂ ਦੇ ਅਨੁਸਾਰ ਆਪਾਂ ਉਸ ਵਿਛੜੇ ਹੋਏ ਜੀਵ ਆਤਮਾ ਦੇ ਨਿਮਿਤ ਅੰਤਮ ਅਰਦਾਸ ਬੇਨਤੀ ਕਰਨ ਵਾਸਤੇ ਇਕੱਤਰਿਤ ਹੋਏ ਹਾਂ, ਕਿਉਂਕਿ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਹਨ ਤੇ ਇਹ ਮਨੁੱਖ ਹੈ ਜਿਹੜਾ ਖਿਨ ਖਿਨ ਦੇ ਅੰਦਰ ਭੁੱਲਾਂ ਕਰਨ ਵਾਲਾ ਹੈ ਤੇ ਉਹ ਪਰਮੇਸ਼ਰ ਉਤਨਾ ਹੀ ਬਖਸ਼ਿੰਦਾ ਹੈ, ਬਖਸ਼ਣਹਾਰਾ ਹੈ। ਤੇ ਜਦੋਂ ਆਪਾਂ ਰਲ ਮਿਲ ਕੇ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕਰਾਂਗੇ ਨਾ, ਤਾਂ ਸਤਿਗੁਰੂ ਜੀ ਕਿਰਪਾ ਕਰਦੇ ਹਨ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗਿਆ ਮਾਰਗ ਪਾਵੈ। ਉਹ ਮਾੜੇ ਕੀਤੇ ਹੋਏ ਕਰਮ ਨੇ ਨਾ ਜਿਹੜੇ ਆਪਣੇ, ਉਹ ਸਤਿਗੁਰੂ ਜੀ ਬਖਸ਼ ਦਿੰਦੇ ਹਨ ਜਦੋਂ ਰਲ ਕੇ ਅਰਦਾਸ ਕੀਤੀ ਜਾਂਦੀ, ਕਿਉਂਕਿ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਤੇ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਨੇ, ਜਿਹੜਾ ਜੀਵ ਸੰਸਾਰ ਅੰਦਰ ਆਇਆ ਉਹਨੇ ਇੱਕ ਦਿਨ ਸੰਸਾਰ ਛੱਡ ਕੇ ਵੀ ਜਾਣਾ ਹੈ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਸਤਿਗੁਰੂ ਜੀ ਕਹਿੰਦੇ ਇਹ ਵਾਰੀ ਹੈ ਜਿਹੜੀ ਸਾਰਿਆਂ ਦੀ ਆਉਣੀ ਹੈ। ਇਹ ਨਹੀਂ ਕਿ ਅਸੀਂ ਸੰਸਾਰ ਦੇ ਅੰਦਰ ਆ ਗਏ, ਅਸੀਂ ਸੰਸਾਰ ਛੱਡ ਕੇ ਨਹੀਂ ਜਾਣਾ, ਕਿਉਂਕਿ ਸਤਿਗੁਰੂ ਜੀ ਸਮਝਾਉਂਦੇ ਨੇ ਆਪਣੀ ਪਾਵਨ ਗੁਰਬਾਣੀ ਦੇ ਰਾਹੀਂ, ਕਿਆ ਜਾਣਾ ਕਿ ਮਰੇਂਗੇ ਕੈਸੀ ਮਰਨੀ ਹੋਏ। ਪਤਾ ਨਹੀਂ ਸਾਡੇ ਨਾਲ ਕਿਹੋ ਜਿਹੀ ਮੌਤ ਹੋਣੀ ਹੈ, ਕਿੱਥੇ ਸਾਡੀ ਮੌਤ ਨੇ ਹੋ ਜਾਣਾ ਹੈ, ਸਾਨੂੰ ਘਰ ਬਾਰ ਨਸੀਬ ਹੋਣਾ ਹੈ ਕਿ ਨਹੀਂ ਹੋਣਾ। ਕਿਉਂਕਿ ਆਪਾਂ ਵੱਡੀਆਂ ਵੱਡੀਆਂ ਆਸਾਂ ਲਾਈ ਬੈਠੇ ਆ ਨਾ, ਸਭ ਕੁਝ ਮੇਰਾ ਹੈ ਜੋ ਕੁਝ ਦਿਸਦਾ ਹੈ। ਇਹ ਬੰਦਾ ਹਰ ਸਮੇਂ ਕਹਿੰਦਾ ਹੈ ਇਹ ਵੀ ਮੇਰਾ, ਇਹ ਧੀਆਂ ਪੁੱਤਰ ਮੇਰੇ, ਸਕੇ ਸੰਬੰਧੀ ਮੇਰੇ, ਇੰਨੀ ਮੇਰੀ ਜਾਇਦਾਦ, ਤੇ ਬੜੀ ਵੱਡੀਆਂ ਵੱਡੀਆਂ ਆਸਾਂ ਲਾ ਕੇ ਬੈਠੇ ਆ। ਪਰ ਸਤਿਗੁਰੂ ਜੀ ਨੂੰ ਜੇ ਆਪਾਂ ਪੁੱਛੀਏ ਨਾ, ਸਤਿਗੁਰੂ ਜੀ ਆਪਣੀ ਪਾਵਨ ਗੁਰਬਾਣੀ ਦੇ ਅੰਦਰ ਬਖਸ਼ਿਸ਼ਾਂ ਕਰਕੇ ਸਮਝਾਉਂਦੇ ਨੇ, ਹਮ ਆਦਮੀ ਹਾ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਸਤਿਗੁਰੂ ਜੀ ਕਹਿੰਦੇ ਇੱਕ ਮਿੰਟ ਦਾ ਭਰੋਸਾ ਨਹੀਂ ਕਿ ਕਦੋਂ ਤੁਹਾਡੇ ਸਵਾਸ ਨੇ ਜਿਹੜੇ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਪਿਆਰੇ ਹੋ ਜਾਣੇ ਹਨ। ਕਿਉਂਕਿ ਜਿਹੜਾ ਜੀਵ ਹੈ ਇਹ ਜਦੋਂ ਸੰਸਾਰ ਦੇ ਅੰਦਰ ਆਉਂਦਾ ਹੈ ਨਾ, ਤੇ ਆਪਣਾ ਮੌਤ ਦਾ ਸਮਾਂ ਪਹਿਲਾਂ ਲਿਖਾ ਕੇ ਆਉਂਦਾ ਹੈ। ਮਰਨ ਲਿਖਾਈ ਮੰਡਲ ਮੈਂ ਆਏ, ਫਿਰ ਇਹਦਾ ਜੀਵਨ ਹੁੰਦਾ ਹੈ, ਸੰਸਾਰ ਦੇ ਅੰਦਰ ਆਉਂਦਾ ਹੈ, ਸੰਸਾਰ ਦੇ ਅੰਦਰ ਸਤਿਗੁਰੂ ਜੀ ਦੇ ਨਾਲ ਵਾਅਦੇ ਕਰਕੇ ਆਉਂਦਾ ਹੈ, ਮਹਾਰਾਜ ਕਿਰਪਾ ਕਰੋ, ਸੰਸਾਰ ਅੰਦਰ ਜਾਵਾਂਗਾ, ਤੁਹਾਡਾ ਨਾਮ ਜਪਾਂਗਾ, ਭਜਨ ਬੰਦਗੀ ਕਰਾਂਗਾ, ਆਪਣਾ ਜਿਹੜਾ ਇਹ ਜੀਵਨ ਹੈ ਇਹਨੂੰ ਸਵਾਰਨਾ ਕਰਾਂਗਾ। ਤੇ ਸਤਿਗੁਰੂ ਜੀ ਵੀ ਉਦੋਂ ਤੱਕ ਰੱਖਿਆ ਕਰਦੇ ਨੇ, ਸਹਾਇਤਾ ਉਦੋਂ ਤੱਕ ਕਰਦੇ ਨੇ ਜਦੋਂ ਇਹ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ। ਤੇ ਜਦੋਂ ਇਹ ਪਰਮੇਸ਼ਰ ਤੋਂ ਵਿਸਰ ਜਾਂਦਾ ਹੈ, ਫਿਰ ਸਤਿਗੁਰੂ ਜੀ ਸਮਝਾਉਂਦੇ ਨੇ ਆਪਣੀ ਪਾਵਨ ਗੁਰਬਾਣੀ ਅੰਦਰ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ।
ਫਿਰ ਸਤਿਗੁਰੂ ਜੀ ਕਹਿੰਦੇ ਇਹਨੂੰ ਜੰਮਣ ਮਰਨ ਦਾ ਰੋਗ ਹੈ ਜਿਹੜਾ ਲੱਗ ਜਾਂਦਾ ਜਦੋਂ ਧੀਆਂ ਪੁੱਤਰ ਭੈਣ ਭਰਾ ਸਕੇ ਸੰਬੰਧੀ ਮਾਇਆ ਦੇ ਵਿੱਚ ਇਹ ਖਚਤ ਹੋ ਜਾਂਦਾ ਹੈ, ਪਰਮੇਸ਼ਰ ਦਾ ਨਾਮ ਜਦੋਂ ਇਹਨੂੰ ਵਿਸਰ ਜਾਂਦਾ ਹੈ। ਕਿਉਂਕਿ ਜਿਹਦੇ ਸਿਰ ਦੇ ਉੱਪਰ ਗੁਰੂ ਦਾ ਹੱਥ ਹੈ ਨਾ, ਜਿਸ ਕੇ ਸਿਰ ਉੱਪਰ ਤੋ ਸੁਆਮੀ ਸੋ ਦੁੱਖ ਕੈਸਾ ਪਾਵੈ, ਉਹਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਹੈ। ਕਿਉਂਕਿ ਸਤਿਗੁਰੂ ਜੀ ਕਹਿੰਦੇ ਤੇਰੇ ਕਰਮਾਂ ਕਰਕੇ ਤੈਨੂੰ ਮਨੁੱਖਾ ਸਰੀਰ ਮਿਲਿਆ, ਜਿਹਨੂੰ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਦੇਵੀ ਦੇਵਤੇ ਵੀ ਜਿਹਨੂੰ ਪੂਜਦੇ ਹਨ, ਇਸ ਦੇਹੀ ਕੋ ਸਿਮਰੈ ਦੇਵ। ਇਹ ਜਿਹੜੀ ਤੈਨੂੰ ਦੇਹ ਪ੍ਰਾਪਤ ਹੋਈ ਹੈ ਨਾ, ਇਹਨੂੰ ਦੇਵੀ ਦੇਵਤੇ ਵੀ ਪੂਜਦੇ ਹਨ। ਇਹ ਤੇਰੇ ਕਰਮਾਂ ਕਰਕੇ ਮਿਲੀ ਹੈ। ਭਈ ਪ੍ਰਾਪਤ ਮਨੁੱਖ ਦੇਹੁ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹਰ ਰੋਜ਼ ਪੜ੍ਹਦੇ ਆ ਨਾ ਸੰਧਿਆ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ, ਭਈ ਪ੍ਰਾਪਤ ਮਨੁੱਖ ਦੇਹੁ ਹਰੀਆ, ਤੇਰੀ ਕਿਰਪਾ ਕਰਕੇ ਜਿਹੜੀ ਤੂੰ ਭਜਨ ਬੰਦਗੀ ਕੀਤੀ ਹੈ ਨਾ, ਭਈ ਪ੍ਰਾਪਤ ਮਨੁੱਖ ਦੇਹੁ ਹਰੀਆ, ਇਹ ਜਿਹੜੀ ਤੈਨੂੰ ਦੇਹ ਮਿਲੀ ਹੈ ਨਾ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਸਮਾਂ ਤੇਰੇ ਕੋਲ ਮਨੁੱਖਾ ਸਰੀਰ ਦੇ ਰਾਹੀਂ ਤੂੰ ਪਰਮੇਸ਼ਰ ਦਾ ਨਾਮ ਜਪ ਕੇ ਤੂੰ ਆਪਣੇ ਜੀਵਨ ਨੂੰ ਸਵਾਰ ਕੇ ਉਸ ਪਰਮੇਸ਼ਰ ਦੇ ਨਾਲ ਮਿਲ। ਕਿਉਂਕਿ ਜਿਹਨੂੰ ਤੂੰ ਭੁਲਾਈ ਬੈਠੇ ਆ ਨਾ ਮੌਤ ਨੂੰ, ਇਹ ਮੌਤ ਇੱਕ ਅਟਲ ਸੱਚਾਈ ਹੈ, ਜਿਹਨੂੰ ਸਤਿਗੁਰੂ ਜੀ ਸਮਝਾਉਂਦੇ ਨੇ, ਸਭਨਾ ਹਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਆਗਿਆ ਮਿਲਣ ਕੇ ਨਾ। ਸਤਿਗੁਰੂ ਜੀ ਕਹਿੰਦੇ ਕੋਈ ਪਤਾ ਨਹੀਂ ਤੈਨੂੰ ਇਹ ਮਨੁੱਖਾ ਸਰੀਰ ਅੱਗੇ ਮਿਲਣਾ ਕਿ ਨਹੀਂ ਮਿਲਣਾ। ਜੇ ਕਰਮ ਚੰਗੇ ਕੀਤੇ ਤਾਂ ਕਰਮਾਂ ਮੁਤਾਬਕ ਸਤਿਗੁਰੂ ਜੀ ਕਹਿੰਦੇ ਫਿਰ ਤੈਨੂੰ ਇਹ ਮਨੁੱਖਾ ਸਰੀਰ ਪ੍ਰਾਪਤ ਹੋਵੇਗਾ, ਤੈਨੂੰ ਗੁਰੂ ਦੇ ਦਰਸ਼ਨ ਪ੍ਰਾਪਤ ਹੋਣਗੇ, ਨਸੀਬ ਹੋਣਗੇ। ਤੇ ਨਹੀਂ ਤਾਂ ਫਿਰ ਸਤਿਗੁਰੂ ਜੀ ਕਹਿੰਦੇ ਫਿਰ ਤੇਰੇ ਕਰਮਾਂ ਦੇ ਮੁਤਾਬਕ ਚੁਰਾਸੀ ਦਾ ਗੇੜ ਹੈ, ਜੰਮੇਗਾ ਮਰੇਗਾ, ਤੇਰਾ ਤੇ ਗੁਰੂ ਦਾ ਵਿਛੋੜਾ ਬਣਿਆ ਰਹੇਗਾ। ਫਿਰ ਸਤਿਗੁਰੂ ਜੀ ਕਹਿੰਦੇ ਫਿਰ ਕਿਸੇ ਜੂਨ ਦੇ ਵਿੱਚ ਤੂੰ ਪਰਮੇਸ਼ਰ ਦਾ ਨਾਮ ਨਹੀਂ ਜਪ ਸਕੇਗਾ। ਬਾਕੀ ਜੂਨਾਂ ਦੇ ਵਿੱਚ ਖਾਣਾ ਪੀਣਾ ਨਸੀਬ ਹੋ ਜਾਵੇਗਾ, ਕਿਉਂਕਿ ਹੁਣ ਲੱਗੇ ਆ ਨਾ ਖਾਣ ਪੀਣ ਤੱਕ, ਹੱਸਣ ਖੇਡਣ ਤੱਕ ਆਪਾਂ ਸੀਮਿਤ ਰਹਿ ਗਏ, ਪਰਮੇਸ਼ਰ ਦਾ ਨਾਮ ਵਿਸਾਰ ਦਿੱਤਾ ਜਿਸ ਮਕਸਦ ਵਾਸਤੇ ਆਇਆ ਸੀ। ਸਤਿਗੁਰੂ ਜੀ ਸਮਝਾਉਂਦੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਤੂੰ ਸੰਸਾਰ ਅੰਦਰ ਲਾਹਾ ਕਿਹੜਾ ਲੈਣ ਵਾਸਤੇ ਆਇਆ ਸੀ? ਪਰਮੇਸ਼ਰ ਦਾ ਨਾਮ ਜਪਣ ਵਾਸਤੇ, ਸੇਵਾ ਸਿਮਰਨ ਕਰਨ ਵਾਸਤੇ। ਪਰ ਲੱਗਾ ਕਿਹੋ ਜਿਹੇ ਕੰਮਾਂ ਤੇ ਹੈ? ਮਹਾਰਾਜ ਕਹਿੰਦੇ ਲੱਗਾ ਕਿਤ ਕੁ ਫੱਕੜੇ ਸਮੁੱਖ ਦੀ ਚੱਲੀ ਰੈਣ, ਤੇਰਾ ਸਮਾਂ ਲੰਘਿਆ ਜਾ ਰਿਹਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਦੋਂ ਤੈਨੂੰ ਇਹਦੀ ਕੀਮਤ ਪਤਾ ਲੱਗਣੀ ਹੈ ਨਾ, ਉਦੋਂ ਤੋਂ ਉਹ ਕੇਵਲ ਤੇ ਕੇਵਲ ਇੱਕ ਪਛਤਾਵਾ ਰਹਿ ਜਾਣਾ ਹੈ, ਫਿਰ ਪਰਮੇਸ਼ਰ ਦਾ ਨਾਮ ਨਹੀਂ ਜਪਣਾ ਜਾਣਾ। ਕਿਉਂਕਿ ਹੁਣ ਵਿਸਰਿਆ ਨਾ ਖਾਣਾ ਪੀਣਾ, ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਮੌਤ ਵਿਸਰੀ ਹੋਈ ਹੈ ਨਾ। ਮੌਤ ਉਦੋਂ ਚੇਤੇ ਆਉਂਦੀ ਹੈ ਜਦੋਂ ਕੋਈ ਚੜ੍ਹਾਈ ਕਰ ਜਾਵੇ, ਉਦੋਂ ਆਪਾਂ ਸਾਰੇ ਕਹਿੰਦੇ ਇੱਕ ਦਿਨ ਅਸੀਂ ਵੀ ਇੱਥੇ ਆਉਣਾ ਹੈ। ਪਰ ਸਤਿਗੁਰੂ ਜੀ ਤਾਂ ਸਮਝਾਉਂਦੇ ਨੇ, ਰੇ ਬਉਰੇ ਤੋਹਿ ਘਰੀ ਨਾ ਰੱਖੈ ਕੋਈ। ਜਿਹੜੇ ਘਰ ਨੂੰ ਤੂੰ ਆਪਣਾ ਕਹਿੰਦਾ ਹੈ ਨਾ, ਜਿਨ੍ਹਾਂ ਨੂੰ ਤੂੰ ਆਪਣਾ ਕਹਿੰਦਾ, ਇਹ ਮੇਰੇ ਹਨ, ਸਖੇ ਮੇਰੇ ਹਨ, ਇਹ ਸੰਬੰਧੀ ਮੇਰੇ ਨੇ। ਸਤਿਗੁਰੂ ਜੀ ਕਹਿੰਦੇ ਕਿਸੇ ਨੇ ਸਾਥ ਨਹੀਂ ਦੇਣਾ। ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ। ਜਦੋਂ ਸੁੱਖ ਨੇ ਉਦੋਂ ਤੱਕ ਦੇ ਸਾਥੀ ਨੇ ਤੇਰੇ। ਬਿਪਤ ਪਰੀ ਸਭ ਹੀ ਸੰਗ ਛੱਡਤ, ਜਦੋਂ ਵਿਪਤਾ ਦੀ ਘੜੀ ਆ ਗਈ ਸਾਰਿਆਂ ਨੇ ਸਾਥ ਛੱਡਣਾ, ਉਦੋਂ ਕਿਸੇ ਨੇ ਬਾਂਹ ਨਹੀਂ ਫੜਨੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਨੇ, ਆਇਆ ਸੀ ਲਾਹਾ ਖੱਟਣ ਵਾਸਤੇ, ਪਰ ਲੱਗਿਆ ਕਿਹੋ ਜਿਹੇ ਕੰਮਾਂ 'ਚ ਐ, ਤੇਰਾ ਸਮਾਂ ਮੁੱਕਦਾ ਲੱਗ ਜਾ ਰਿਹਾ ਹੈ। ਲੱਗਾ ਕਿਤ ਫੱਕੜੇ ਤਾਂ ਮੁੱਕਦੀ ਚੱਲੀ ਰੈਣ। ਸਤਿਗੁਰੂ ਜੀ ਕਹਿੰਦੇ ਜਿਹੜਾ ਸਮਾਂ ਲੰਘ ਗਿਆ ਉਹ ਸਮਾਂ ਮੁੜ ਕੇ ਵਾਪਸ ਨਹੀਂ ਆਉਣਾ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਨੇ, ਭਾਈ ਸਵਾਸ ਸਵਾਸ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਕਰ, ਉਸ ਪਰਮੇਸ਼ਰ ਦਾ ਨਾਮ ਜਪਣਾ ਕਰ, ਕਿਉਂਕਿ ਹੀਰਿਆਂ ਵਰਗਾ ਤੈਨੂੰ ਜੀਵਨ ਮਿਲਿਆ। ਸਾਰੀ ਜੂਨਾਂ ਤੋਂ ਉੱਤਮ ਤੇ ਸ੍ਰੇਸ਼ਟ ਜੀਵਨ ਹੈ ਜਿਹੜਾ ਮਨੁੱਖਾ ਸਰੀਰ ਹੈ, ਜਿਹਨੂੰ ਤੂੰ ਕੌਡੀਆਂ ਦੇ ਭਾਅ ਗਵਾਉਣ ਲੱਗਿਆ ਹੈ। ਤੇ ਜਦੋਂ ਕੀਮਤ ਦਾ ਪਤਾ ਲੱਗਣਾ ਨਾ, ਫਿਰ ਕੇਵਲ ਤੇ ਕੇਵਲ ਪਛਤਾਵਾ ਰਹਿ ਜਾਣਾ, ਧਾਹਾਂ ਮਾਰਨੀਆਂ ਨੇ, ਫਿਰ ਫਿਰ ਨਹੀਂ ਪਰਮੇਸ਼ਰ ਦਾ ਨਾਮ ਜਪਿਆ ਜਾਣਾ। ਕਿਵੇਂ ਗਵਾ ਰਿਹਾ? ਸਤਿਗੁਰੂ ਜੀ ਕਹਿੰਦੇ ਇਸ ਮਨੁੱਖਾ ਸਰੀਰ ਨੂੰ ਕੌਡੀਆਂ ਦੇ ਭਾਅ ਕਿਵੇਂ ਗਵਾਉਣ ਲੱਗੇ ਆ ਤੂੰ? ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਰਾਤ ਆਈ ਆਪਾਂ ਸੌਂ ਕੇ ਲੰਘਾ ਦਿੰਨੇ ਆ, ਦਿਨ ਚੜ੍ਹਿਆ ਖਾ ਪੀ ਕੇ ਲੰਘਾ ਦਿੱਤਾ। ਤੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਸਤਿਗੁਰੂ ਜੀ ਕਹਿੰਦੇ ਤੈਨੂੰ ਹੀਰਿਆਂ ਵਰਗਾ ਜੀਵਨ ਮਿਲਿਆ ਸੀ, ਤੈਨੂੰ ਪਛਾਣੇ ਨਹੀਂ, ਤੂੰ ਇਹਨੂੰ ਕੌਡੀਆਂ ਦੇ ਭਾਅ ਉਜਾੜਨ ਲੱਗੇ ਆ, ਗਵਾਉਣ ਲੱਗੇ ਆ। ਆਪ ਜੀ ਦੇ ਨਾਲ ਇੱਕ ਵਾਰਤਾ ਸਾਂਝੀ ਕਰੀਏ। ਇੱਕ ਲੱਕੜਹਾਰਾ ਬੜਾ ਗਰੀਬ ਹੈ, ਲੱਕੜਾਂ ਕੱਟਦਾ, ਆਪਣੇ ਪਰਿਵਾਰ ਦਾ ਪੇਟ ਪਾਲਦਾ। ਜੰਗਲ ਦੇ ਵਿੱਚ ਜਾਂਦਾ ਹੈ, ਲੱਕੜ ਕੱਟ ਕੇ ਲੈ ਕੇ ਆਉਂਦਾ ਹੈ ਤੇ ਲੱਕੜ ਨੂੰ ਕੱਟ ਕੇ ਉਹਦੇ ਕੋਲੇ ਬਣਾ ਬਣਾ ਕੇ ਵੇਚਦਾ ਹੈ, ਆਪਣੇ ਪਰਿਵਾਰ ਦਾ ਤੇ ਆਪਣਾ ਗੁਜ਼ਾਰਾ ਕਰਦਾ ਹੈ। ਅੱਜ ਸਮਾਂ ਲੰਘ ਗਿਆ, ਇਸੇ ਤਰ੍ਹਾਂ ਇੱਕ ਰਾਜਾ ਆਇਆ ਹੈ। ਰਾਜਾ ਆਪਣੇ ਸਿਪਾਹੀਆਂ ਦੇ ਨਾਲ, ਵਜ਼ੀਰਾਂ ਦੇ ਨਾਲ ਸ਼ਿਕਾਰ ਖੇਡਣ ਵਾਸਤੇ ਆਇਆ ਉਸੇ ਜੰਗਲ ਦੇ ਵਿੱਚ ਜਿੱਥੇ ਇਹ ਲੱਕੜਹਾਰਾ ਆਪਣੀ ਕਿਰਤ ਕਰ ਰਿਹਾ ਹੈ, ਲੱਕੜਾਂ ਕੱਟ ਰਿਹਾ ਹੈ। ਰਾਜਾ ਸ਼ਿਕਾਰ ਖੇਡਣ ਵਾਸਤੇ ਜਦੋਂ ਹਰਨ ਦੇ ਪਿੱਛੇ ਘੋੜਾ ਦੌੜਾਉਂਦਾ ਹੈ ਨਾ, ਹੁਣ ਇਹਦੇ ਵਜ਼ੀਰ ਸਿਪਾਹੀ ਬੜੇ ਪਿੱਛੇ ਰਹਿ ਗਏ, ਰਾਜਾ ਇਕੱਲਾ ਰਹਿ ਗਿਆ, ਸ਼ਿਕਾਰ ਨਿਕਲ ਗਿਆ ਹੱਥੋਂ। ਗਰਮੀ ਦਾ ਮੌਸਮ ਹੈ, ਪਿਆਸ ਲੱਗੀ ਪਾਣੀ ਦੀ, ਪਾਣੀ ਕੋਲ ਨਹੀਂ, ਬੜਾ ਤਿਆਸਾ ਹੈ, ਪਿਆਸਾ ਹੈ।
ਤੇ ਹੁਣ ਪਾਣੀ ਦੀ ਮੰਗ ਕਰ ਰਿਹਾ ਹੈ ਕਿ ਕਿਤੋਂ ਨਾ ਕਿਤੋਂ ਕੋਈ ਪਾਣੀ ਮਿਲੇ, ਮੇਰੀ ਪਿਆਸ ਬੁਝੇ। ਹੁਣ ਇਹਨੇ ਅੱਗੇ ਇੱਕ ਲੱਕੜਹਾਰੇ ਨੂੰ ਦੇਖਿਆ ਰਾਜੇ ਨੇ ਰਾਜੇ ਨੇ ਆਪਣਾ ਘੋੜਾ ਉਸ ਲੱਕੜਹਾਰੇ ਦੇ ਕੋਲ ਲੈ ਕੇ ਗਿਆ ਤੇ ਲੱਕੜਹਾਰੇ ਨੂੰ ਕਹਿਣਾ ਕੀਤਾ, ਕਹਿੰਦੇ ਜੇ ਤੇਰੇ ਕੋਲ ਪਾਣੀ ਹੈ ਨਾ, ਮੈਨੂੰ ਪਾਣੀ ਦੇ ਕੇ ਮੇਰੀ ਪਿਆਸ ਬੁਝਾਉਣਾ ਕਰ, ਮੈਂ ਰਾਜਾ ਹਾਂ। ਹੁਣ ਉਹ ਗਰੀਬ ਲੱਕੜਹਾਰੇ ਨੇ ਸਤਿਕਾਰ ਸਹਿਤ ਦੋਵੇਂ ਹੱਥ ਜੋੜ ਕੇ ਜੋ ਆਪਣੇ ਵਾਸਤੇ ਪਾਣੀ ਲੈ ਕੇ ਆਉਂਦਾ ਸੀ ਨਾ, ਤੇ ਉਹ ਪਾਣੀ ਰਾਜੇ ਨੂੰ ਦਿੱਤਾ। ਰਾਜੇ ਨੇ ਪਾਣੀ ਪੀਤਾ, ਪਿਆਸ ਬੁਝਾਈ ਹੈ ਤੇ ਰਾਜੇ ਦੀ ਜਿਹੜੀ ਜਾਨ ਬਚ ਗਈ। ਹੁਣ ਰਾਜੇ ਨੇ ਦੇਖਿਆ, ਕਹਿੰਦੇ ਬੜਾ ਗਰੀਬ ਹੈ ਲੱਕੜਹਾਰਾ, ਇਹਨੇ ਮੇਰੀ ਜਾਨ ਬਚਾਈ ਹੈ, ਕਿਉਂ ਨਾ ਮੈਂ ਇਹਨੂੰ, ਇਹ ਮੇਰੀ ਜਾਨ ਬਚਾਉਣ ਦੇ ਬਦਲੇ ਇਹਨੇ ਮੈਨੂੰ ਪਾਣੀ ਪਿਲਾਇਆ ਨਾ, ਮੈਂ ਇਹਨੂੰ ਆਪਣੇ ਵਰਗਾ ਅਮੀਰ ਕਰ ਦੇਵਾਂ। ਰਾਜੇ ਨੇ ਇੱਕ ਚਿੱਠੀ ਦੇ ਉੱਪਰ ਲਿਖ ਕੇ ਦੇ ਦਿੱਤਾ ਇਸ ਲੱਕੜਹਾਰੇ ਨੂੰ, ਕਹਿੰਦੇ ਇਹ ਚਿੱਠੀ ਨਾ ਮੇਰੇ ਦਰਬਾਰ ਦੇ ਵਿੱਚ ਲੈ ਕੇ ਆਈਂ, ਤੈਂ ਮੇਰੀ ਜਾਨ ਬਚਾਈ ਹੈ, ਮੈਨੂੰ ਪਾਣੀ ਪਿਲਾਇਆ, ਪਿਆਸ ਮੈਨੂੰ ਬੜੀ ਲੱਗੀ ਸੀ, ਜੇ ਮੈਨੂੰ ਪਾਣੀ ਨਾ ਮਿਲਦਾ ਮੇਰੀ ਮੌਤ ਹੋ ਜਾਣੀ ਸੀ, ਤੇ ਤੂੰ ਮੇਰੀ ਪਿਆਸ ਮਿਟਾ ਕੇ ਮੈਨੂੰ ਪਾਣੀ ਪਿਲਾ ਕੇ ਮੇਰੀ ਜਾਨ ਬਚਾਈ ਹੈ, ਤੇ ਇਹ ਚਿੱਠੀ ਲੈ ਕੇ ਮੇਰੇ ਦਰਬਾਰ ਦੇ ਵਿੱਚ ਪਹੁੰਚੀਂ, ਮੈਂ ਤੈਨੂੰ ਕੁਝ ਦੇਣਾ ਚਾਹੁੰਦਾ ਹਾਂ, ਇਨਾਮ ਦੇਣਾ ਚਾਹੁੰਦਾ। ਹੁਣ ਲੱਕੜਹਾਰਾ ਜਿਹੜਾ ਗਰੀਬ ਸੀ, ਉਹਨੇ ਇਸੇ ਤਰ੍ਹਾਂ ਚਿੱਠੀ ਘਰ ਲਿਜਾ ਕੇ ਰੱਖ ਦਿੱਤੀ, ਆਪਣੇ ਕੰਮਾਂ ਕਾਰਾਂ ਦੇ ਵਿੱਚ ਇਸੇ ਤਰ੍ਹਾਂ ਲੱਗਿਆ। ਅੱਜ ਕੁਝ ਸਮਾਂ ਲੰਘਿਆ, ਉਹ ਚਿੱਠੀ ਨਾ ਲੱਕੜਹਾਰੇ ਦੇ ਹੱਥ ਜਦੋਂ ਲੱਗੀ ਹੈ ਨਾ, ਚੇਤੇ ਆ ਗਿਆ, ਕਹਿੰਦੇ ਰਾਜੇ ਨੇ ਮੈਨੂੰ ਬੁਲਾਇਆ ਸੀ, ਚੇਤੇ ਆਇਆ ਨਾ ਜਦੋਂ ਰਾਜੇ ਦੀ ਮੈਂ ਜਾਨ ਬਚਾਈ, ਕੋਈ ਇਨਾਮ ਦੇਣਾ ਚਾਹੁੰਦਾ ਸੀ ਰਾਜਾ, ਇਹ ਉਹੀ ਚਿੱਠੀ ਹੈ, ਕਿਉਂ ਨਾ ਮੈਂ ਰਾਜੇ ਕੋਲ ਜਾਵਾਂ, ਕੀ ਪਤਾ ਕੁਝ ਮਿਲ ਜਾਵੇ, ਗਰੀਬੀ ਕੱਟੀ ਜਾਵੇਗੀ। ਉਸ ਸਮੇਂ ਉਹ ਲੱਕੜਹਾਰਾ ਉਹ ਚਿੱਠੀ ਚੁੱਕਦਾ ਹੈ, ਰਾਜੇ ਦੇ ਮਹਿਲਾਂ ਦੇ ਵਿੱਚ ਪਹੁੰਚਦਾ ਹੈ। ਰਾਜੇ ਦੇ ਮਹਿਲਾਂ ਦੇ ਵਿੱਚ ਪਹੁੰਚਿਆ, ਅੱਗੇ ਰਾਜਾ ਆਪਣੇ ਸਿੰਘਾਸਨਾਂ ਤੇ ਬੈਠੇ ਹੈ, ਵਜ਼ੀਰ ਬੈਠੇ ਨੇ, ਮੰਤਰੀ ਸ਼ੰਤਰੀ ਬੈਠੇ ਨੇ। ਹੁਣ ਡਰਦਾ ਡਰਦਾ ਜਾਂਦਾ, ਕਹਿੰਦੇ ਮੈਂ ਤਾਂ ਬੜਾ ਗਰੀਬ ਹਾਂ, ਕੀ ਪਤਾ ਰਾਜਾ ਹੁਣ ਮੈਨੂੰ ਪਛਾਣੇਗਾ ਵੀ ਕਿ ਨਹੀਂ ਪਛਾਣੇਗਾ। ਵਜ਼ੀਰਾਂ ਨੇ, ਸਿਪਾਹੀਆਂ ਨੇ ਰੋਕਿਆ, ਭਾਈ ਕਿੱਧਰ ਚੱਲਿਆ? ਕਹਿੰਦੇ ਜੀ ਰਾਜੇ ਨੂੰ ਮਿਲਣਾ ਹੈ, ਰਾਜੇ ਨੇ ਬੁਲਾਇਆ ਸੀ, ਇਹ ਪੱਤਰ ਰਾਜੇ ਨੇ ਦਿੱਤਾ ਸੀ ਮੈਨੂੰ ਕਿ ਮੇਰੇ ਦਰਬਾਰ ਵਿੱਚ ਲੈ ਕੇ ਹਾਜ਼ਰ ਹੋਵੀਂ। ਸਿਪਾਹੀਆਂ ਨੇ ਦੇਖਿਆ, ਰਾਜੇ ਦੇ ਦਸਤਕ ਕੀਤੇ ਹੋਏ ਪਛਾਣ ਲਏ, ਕਹਿੰਦੇ ਤੇ ਰਾਜੇ ਦੇ ਦਸਤਕ ਨੇ, ਜਾਣ ਦਿਓ। ਹੁਣ ਰਾਜੇ ਦੇ ਕੋਲ ਪਹੁੰਚਦਾ ਹੈ, ਅੱਗੇ ਰਾਜਾ ਪੁੱਛਦਾ, ਦੱਸੋ ਜੀ ਕਿਵੇਂ ਆਉਣਾ ਹੋਇਆ? ਲੱਕੜਹਾਰਾ ਦੋਵੇਂ ਹੱਥ ਜੋੜ ਕੇ ਕਹਿੰਦੇ ਜੀ ਮੈਂ ਜੰਗਲ ਦੇ ਵਿੱਚ ਲੱਕੜਾਂ ਕੱਟਦਾ ਸੀ ਰਾਜਨ, ਇੱਕ ਦਿਨ ਤੁਹਾਨੂੰ ਪਿਆਸ ਲੱਗੀ ਸੀ, ਮੈਂ ਤੁਹਾਡੀ ਜਾਨ ਬਚਾਈ, ਪਾਣੀ ਪਿਲਾਇਆ, ਤੇ ਤੁਸੀਂ ਮੈਨੂੰ ਪੱਤਰ ਲਿਖ ਕੇ ਦਿੱਤਾ ਤੇ ਮੈਨੂੰ ਕਿਹਾ ਸੀ ਕਿ ਮੇਰੇ ਦਰਬਾਰ ਦੇ ਵਿੱਚ ਲੈ ਕੇ ਪੇਸ਼ ਹੋ ਜਾਵੀਂ, ਤੈਨੂੰ ਇਨਾਮ ਦੇਵਾਂਗਾ ਮੈਂ। ਰਾਜਨ ਮੇਰੇ ਤੋਂ ਦੇਰੀ ਹੋ ਗਈ, ਪਰ ਮੈਂ ਆਇਆ ਹਾਂ, ਹੁਣ ਪੱਤਰ ਮੇਰੇ ਹੱਥ ਲੱਗੇ ਐ।
ਹੁਣ ਰਾਜੇ ਨੇ ਚਿੱਠੀ ਪੜ੍ਹੀ ਹੈ ਨਾ, ਚੇਤੇ ਆ ਗਿਆ, ਕਹਿੰਦੇ ਉਹੀ ਹੈ ਲੱਕੜਹਾਰਾ ਜਿਹਨੇ ਮੇਰੀ ਜਾਨ ਬਚਾਈ ਹੈ। ਤੇ ਉਸ ਸਮੇਂ ਜਦੋਂ ਪੱਤਰ ਪੜ੍ਹਿਆ, ਰਾਜੇ ਨੇ ਪਛਾਣ ਕਰ ਲਈ ਲੱਕੜਹਾਰੇ ਨੂੰ, ਇਨਾਮ ਦਿੱਤਾ, ਆਪਣੇ ਵਜ਼ੀਰਾਂ ਨੂੰ ਕਿਹਾ, ਕਹਿੰਦੇ ਇਸ ਤਰ੍ਹਾਂ ਕਰੋ, ਇੱਕ ਚੰਦਨ ਦਾ ਬਾਗ ਹੈ ਰਾਜੇ ਦਾ, ਇਹ ਚੰਦਨ ਦਾ ਬਾਗ ਇਸ ਲੱਕੜਹਾਰੇ ਨੂੰ ਦੇ ਦਿਓ। ਹੁਣ ਬੜਾ ਖੁਸ਼ ਹੋ ਗਿਆ ਲੱਕੜਹਾਰਾ, ਕਹਿੰਦੇ ਚਲੋ ਬੜੀ ਵਧੀਆ ਲੱਕੜ ਮਿਲ ਗਈ। ਹੁਣ ਪਛਾਣ ਨਹੀਂ ਸੀ ਕਿ ਚੰਦਨ ਦੀ ਕੀਮਤ ਕਿੰਨੀ ਕੁ ਹੈ, ਕਿ ਰਾਜੇ ਨੇ ਮੈਨੂੰ ਤਾਂ ਮੇਰੀ ਸਦਾ ਵਾਸਤੇ ਗਰੀਬੀ ਹੈ ਜਿਹੜੀ ਕੱਟ ਦਿੱਤੀ ਹੈ, ਪਛਾਣ ਨਾ ਕਰ ਸਕਿਆ ਚੰਦਨ ਦੀ ਕਿੰਨੀ ਕੁ ਕੀਮਤ ਹੁੰਦੀ ਹੈ। ਹੁਣ ਚੰਦਨ ਦਾ ਬਾਗ ਦਿੱਤਾ, ਖੁਸ਼ ਹੋ ਗਿਆ ਲੱਕੜਹਾਰਾ, ਕਹਿੰਦੇ ਚਲੋ ਅੱਗੇ ਤਾਂ ਜੰਗਲ ਦੇ ਵਿੱਚ ਲੱਕੜ ਲੱਭਣ ਵਾਸਤੇ ਜਾਣਾ ਪੈਂਦਾ ਸੀ, ਹੁਣ ਬਾਗ ਮਿਲ ਗਿਆ, ਆਪਣੀ ਲੱਕੜ ਹੈ, ਜਦੋਂ ਮਰਜ਼ੀ ਵੱਢਾਂ, ਵੇਚ ਕੇ ਕੋਲਾ ਬਣਾ ਕੇ ਵੇਚਿਆ ਕਰਾਂਗਾ। ਹੁਣ ਬਾਗ ਦੇ ਦਿੱਤਾ ਨਾ, ਲੱਕੜਹਾਰਾ ਰੋਜ਼ ਲੱਕੜ ਕੱਟਦਾ ਹੈ ਤੇ ਉਹਨੂੰ ਕੋਲਾ ਬਣਾ ਕੇ ਚੰਦਨ ਨੂੰ ਕੌਡੀਆਂ ਦੇ ਭਾਅ ਹੁਣ ਵੇਚਣਾ ਸ਼ੁਰੂ ਕਰ ਦਿੱਤਾ। ਕੀਮਤ ਨੂੰ ਨਹੀਂ ਪਛਾਣਿਆ। ਜਿਵੇਂ ਆਪਾਂ ਮਨੁੱਖਾ ਸਰੀਰ ਨੂੰ ਮਹਾਰਾਜ ਸਮਝਾਉਂਦੇ ਨੇ, ਹੀਰਿਆਂ ਵਰਗਾ ਜੀਵਨ ਸੀ ਨਾ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤੈਨੂੰ ਮਨੁੱਖਾ ਸਰੀਰ ਮਿਲਿਆ, ਤੈਨੂੰ ਪਛਾਣ ਨਹੀਂ, ਕੀਮਤ ਨਹੀਂ ਤੈਨੂੰ ਪਤਾ, ਤੇ ਜਦੋਂ ਕੀਮਤ ਦਾ ਪਤਾ ਰਹਿਣਾ ਲੱਗਣਾ ਨਾ, ਤੇ ਉਦੋਂ ਕੇਵਲ ਤੇ ਕੇਵਲ ਪਛਤਾਵਾ ਰਹਿ ਜਾਣਾ। ਤੇ ਹੁਣ ਹਰ ਰੋਜ਼ ਕੱਟਦਾ ਲੱਕੜ, ਕੋਲਾ ਬਣਾਉਂਦਾ, ਬਾਜ਼ਾਰ ਦੇ ਵਿੱਚ ਵੇਚ ਆਉਂਦਾ, ਕੌਡੀਆਂ ਦੇ ਭਾਅ ਗਵਾਈ ਜਾਂਦਾ ਚੰਦਨ ਦੀ ਲੱਕੜ ਨੂੰ। ਹੁਣ ਬਾਗ ਹੈ ਜਦੋਂ ਖਤਮ ਹੋਣ ਤੇ ਆ ਗਿਆ ਨਾ, ਸਾਰਾ ਬਾਗ ਉਜਾੜ ਦਿੱਤਾ। ਅੱਜ ਰਾਜੇ ਨੂੰ ਕੰਮ ਪੈ ਗਿਆ ਚੰਦਨ ਦੀ ਲੱਕੜ ਤੱਕ। ਰਾਜੇ ਨੇ ਆਪਣੇ ਵਜ਼ੀਰਾਂ ਨੂੰ ਕਿਹਾ, ਕਹਿੰਦੇ ਜਾਓ, ਇੱਕ ਲੱਕੜਹਾਰਾ ਜਿਹਨੂੰ ਆਪਾਂ ਬਾਗ ਦਿੱਤਾ ਸੀ ਚੰਦਨ ਦਾ, ਉਹਦੇ ਕੋਲੋਂ ਨਾ ਚੰਦਨ ਦੀ ਲੱਕੜ ਹੈ ਜਿਹੜੀ ਉਹ ਖਰੀਦ ਕੇ ਲੈ ਕੇ ਆਓ, ਜਿੰਨੀ ਵੀ ਕੀਮਤ ਮੰਗੇਗਾ ਉਹ ਲੱਕੜਹਾਰਾ ਉਨੀ ਕੀਮਤ ਦੇ ਦਿਓ, ਤੇ ਇਹ ਚੰਦਨ ਦੀ ਲੱਕੜ ਲੈ ਕੇ ਆਓ, ਖਰੀਦ ਕੇ ਲੈ ਕੇ ਆਓ। ਹੁਣ ਵਜ਼ੀਰ ਜਾਂਦੇ ਨੇ ਲੱਕੜਹਾਰੇ ਦੇ ਕੋਲ। ਲੱਕੜਹਾਰੇ ਨੇ ਸਾਰਾ ਬਾਗ ਉਜਾੜ ਦਿੱਤਾ ਕੋਲਾ ਬਣਾ ਕੇ। ਲੱਕੜਹਾਰੇ ਨੂੰ ਕਹਿਣ ਲੱਗੇ ਆ ਕੇ ਵਜ਼ੀਰ ਰਾਜੇ ਦੇ, ਕਹਿੰਦੇ ਲੱਕੜਹਾਰ, ਅਸੀਂ ਚੰਦਨ ਦੀ ਲੱਕੜ ਵਾਸਤੇ ਆਏ ਆ, ਰਾਜੇ ਨੇ ਭੇਜਿਆ ਤੇਰੇ ਨੂੰ, ਤੈਨੂੰ ਬਾਗ ਦਿੱਤਾ ਸੀ ਨਾ ਰਾਜੇ ਨੇ, ਤੇਰੇ ਕੋਲ ਚੰਦਨ ਹੈ, ਲੱਕੜ ਹੈ ਤੇਰੇ ਕੋਲ, ਜਿੰਨੀ ਵੀ ਕੀਮਤ ਤੂੰ ਚਾਹੁੰਦਾ ਹੈ ਤੂੰ ਲੈ ਲੈ, ਸਾਨੂੰ ਥੋੜੀ ਜਿਹੀ ਲੱਕੜ ਦੀ ਲੋੜ ਹੈ, ਇੱਕ ਲੱਕੜ ਦਾ ਡੰਡਾ ਸਾਨੂੰ ਦੇ ਦੇ। ਹੁਣ ਲੱਕੜਹਾਰਾ ਜਿਹੜਾ ਕਹਿੰਦਾ ਜੀ ਮੈਂ ਤਾਂ ਸਾਰਾ ਹੀ ਬਾਗ ਹੈ ਜਿਹੜਾ ਵੇਚ ਦਿੱਤਾ ਹੈ ਕੋਲੇ ਬਣਾ ਬਣਾ ਕੇ।
ਅਖੀਰ ਨੂੰ ਜਦੋਂ ਸਿਪਾਹੀਆਂ ਨੇ ਕਿਹਾ, ਕਹਿੰਦੇ ਸਾਨੂੰ ਤਾਂ ਥੋੜ੍ਹੀ ਜਿਹੀ ਲੱਕੜ ਦੀ ਲੋੜ ਹੈ, ਜੇ ਥੋੜ੍ਹੀ ਜਿਹੀ ਲੱਕੜ ਵੀ ਦੇ ਦਿਓਗੇ ਸਾਡਾ ਗੁਜ਼ਾਰਾ ਹੋ ਜਾਵੇਗਾ। ਤੇ ਅਖੀਰ ਨੂੰ ਕਹਿੰਦੇ ਹੁਣ ਇਹਨੇ ਆਪਣੇ ਦਸਤੇ ਦੇ ਵਿੱਚ ਲੱਕੜਹਾਰੇ ਨੇ ਇੱਕ ਦਸਤੇ ਦੇ ਵਿੱਚ ਉਸ ਲੱਕੜਹਾਰੇ ਨੇ ਕਹਿੰਦੇ ਦਸਤਾ ਪਾਇਆ ਹੋਇਆ ਸੀ ਕੁਹਾੜੇ ਦੇ ਵਿੱਚ, ਤੇ ਵਜ਼ੀਰਾਂ ਨੂੰ ਕਹਿਣਾ ਕਰਦਾ, ਕਹਿੰਦੇ ਮੇਰੇ ਕੋਲ ਇਹ ਲੱਕੜ ਹੈ, ਜੇ ਤੁਹਾਡਾ ਗੁਜ਼ਾਰਾ ਹੋ ਸਕਦਾ ਤੁਸੀਂ ਰੱਖ ਲਓ। ਜਦੋਂ ਵਜ਼ੀਰਾਂ ਨੇ ਦੇਖਿਆ, ਕਹਿੰਦੇ ਸਾਡਾ ਇਸ ਲੱਕੜ ਦੇ ਨਾਲ ਸਰ ਜਾਣਾ ਹੈ, ਬਸ ਥੋੜ੍ਹਾ ਜਿਹਾ ਹੀ ਸਾਨੂੰ ਚਾਹੀਦਾ ਹੈ। ਤੇ ਉਸ ਸਮੇਂ ਜਦੋਂ ਉਸ ਲੱਕੜ ਦੀ ਕੀਮਤ ਦਿੱਤੀ ਹੈ ਨਾ ਰਾਜੇ ਦੇ ਵਜ਼ੀਰਾਂ ਨੇ, ਤੇ ਲੱਕੜਹਾਰਾ ਹੈਰਾਨ ਹੋ ਗਿਆ। ਕਹਿੰਦੇ ਮੇਰੀ ਛੋਟੀ ਜਿਹੀ ਲੱਕੜ ਤੁਸੀਂ ਇੰਨੀ ਕੀਮਤ ਦੇ ਰਹੇ ਹੋ। ਤੇ ਉਸ ਸਮੇਂ ਵਜ਼ੀਰ ਕਹਿੰਦੇ ਕਹਿੰਦੇ ਤੈਨੂੰ ਚੰਦਨ ਦੀ ਕੀਮਤ ਦਾ ਨਹੀਂ ਪਤਾ ਕਿ ਚੰਦਨ ਕਿੰਨਾ ਕੀਮਤੀ ਹੈ, ਕਿੰਨੀ ਮਹਿੰਗੀ ਇਹਦੀ ਕੀਮਤ ਹੈ, ਕਿੰਨਾ ਮੁੱਲ ਹੈ ਇਹਦਾ। ਜਦੋਂ ਥੋੜ੍ਹੀ ਜਿਹੀ ਚੰਦਨ ਦੀ ਕੀਮਤ ਦਾ ਜਦੋਂ ਪਤਾ ਲੱਗਿਆ ਨਾ ਲੱਕੜ ਦੀ ਦਾ, ਜਦੋਂ ਵਜ਼ੀਰ ਦੇ ਕੇ ਗਏ ਨੇ ਪੈਸਾ ਉਸ ਲੱਕੜ ਦਾ, ਤਾਂ ਕਹਿੰਦੇ ਇਹ ਜਿਹੜਾ ਲੱਕੜਹਾਰਾ ਹੈ ਨਾ, ਕਹਿੰਦੇ ਉਸ ਦਸਤੇ ਦੇ ਨਾਲ ਸਿਰ ਮਾਰ ਮਾਰ ਕੇ ਆਪਣੀ ਮੌਤ ਕਰ ਲੈਂਦਾ ਹੈ, ਪਛਤਾਵਾ ਕਰਦਾ। ਕਹਿੰਦੇ ਮੈਂ ਮੂਰਖ, ਕਹਿੰਦੇ ਇੰਨਾ ਬਾਗ ਸੀ ਮੇਰੇ ਕੋਲ ਚੰਦਨ ਦਾ, ਜਿਹਨੂੰ ਮੈਂ ਕੋਲੇ ਦੇ ਭਾਅ ਕੋਲੇ ਬਣਾ ਬਣਾ ਕੇ ਵੇਚ ਦਿੱਤਾ, ਉਡਾ ਦਿੱਤਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਇਹ ਜੀਵਨ ਤੈਨੂੰ ਮਿਲਿਆ ਮਨੁੱਖਾ ਸਰੀਰ, ਜਿਹਦੀ ਤੈਨੂੰ ਕਦਰ ਨਹੀਂ ਪਤਾ। ਜਦੋਂ ਕਦਰ ਪਤਾ ਲੱਗੇਗੀ ਨੀ, ਕੀਮਤ ਪਤਾ ਲੱਗੇਗੀ, ਉਦੋਂ ਪਛਤਾਵਾ ਰਹਿ ਜਾਣਾ ਕੇਵਲ। ਫਿਰ ਨਹੀਂ ਸਤਿਗੁਰੂ ਜੀ ਕਹਿੰਦੇ ਫਿਰ ਤੈਨੂੰ ਇਹ ਮਨੁੱਖਾ ਸਰੀਰ ਮਿਲਣਾ, ਫਿਰ ਤਾਂ ਤੈਨੂੰ ਭਾਰ ਢਹਿਣਾ ਪੈਣਾ। ਕਦੇ ਬਲਦ ਬਣੇਗਾ, ਕਦੇ ਕੁੱਤਾ ਬਣੇਗਾ। ਚੁਰਾਸੀ ਲੱਖ ਜੂਨਾਂ ਨੇ ਕੀੜੇ ਮਕੌੜੇ ਦੀ ਜੂਨਾਂ, ਭਈ ਪ੍ਰਾਪਤ ਮਨੁੱਖ ਦੇਹੁ ਹਰੀਆ, ਗੋਬਿੰਦ ਮਿਲਣ ਕੇ ਤੇਰੀ ਬਰੀਆ। ਸਤਿਗੁਰੂ ਜੀ ਕਹਿੰਦੇ ਤੇਰੀ ਪਰਮੇਸ਼ਰ ਦੀ ਭਜਨ ਬੰਦਗੀ ਕੀਤਿਆਂ ਕਾਰਨ ਇਹ ਤੈਨੂੰ ਜੀਵਨ ਮਿਲਿਆ। ਤੇ ਜੇ ਜੀਵਨ ਦੀ ਬਾਜੀ ਨੂੰ ਹਾਰ ਕੇ ਚਲਾ ਗਿਆ ਨਾ, ਫਿਰ ਸਤਿਗੁਰੂ ਜੀ ਕਹਿੰਦੇ ਤੈਨੂੰ ਭਾਰ ਢੋਣੇ ਪੈਣੇ ਨੇ। ਕਈ ਕੋੜ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਹੈਬਰ ਬਿਰਖ ਜੋਇਓ। ਸਤਿਗੁਰੂ ਜੀ ਕਹਿੰਦੇ ਜਿਵੇਂ ਪਹਿਲਾਂ ਭਾਰ ਢੋਂਦਾ ਰਿਹਾ ਨਾ, ਬਲਦ ਬਣ ਕੇ ਵਹਿੰਦਾ ਰਿਹਾ ਖੇਤਾਂ ਦੇ ਵਿੱਚ, ਗਧਾ ਬਣ ਕੇ ਭਾਰ ਢੋਂਦਾ ਰਿਹਾ, ਉਸੇ ਤਰ੍ਹਾਂ ਢੋਣੇ ਪੈਣੇ ਹਨ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਜਦੋਂ ਮਨੁੱਖਾ ਜੀਵਨ ਦੀ ਬਾਜੀ ਨੂੰ ਹਾਰ ਕੇ ਜਾਏਗਾ। ਕਿਉਂਕਿ ਆਮ ਕਰਕੇ ਆਪਾਂ ਇਹ ਕਹਿੰਦੇ ਆ ਨਾ ਜੀ, ਪਰਮੇਸ਼ਰ ਦਾ ਨਾਮ ਜਪਣਾ ਬਜ਼ੁਰਗਾਂ ਦਾ ਕੰਮ ਹੈ, ਬਜ਼ੁਰਗ ਨਾਮ ਜਪਦੇ ਨੇ, ਜਦੋਂ ਸਾਡੀ ਅਵਸਥਾ ਹੋਵੇਗੀ ਉਦੋਂ ਅਸੀਂ ਨਾਮ ਜਪ ਲਵਾਂਗੇ। ਪਰ ਸਤਿਗੁਰੂ ਜੀ ਕਹਿੰਦੇ ਭਾਈ ਪਹਿਲੀ ਗੱਲ ਤਾਂ ਭਰੋਸਾ ਹੀ ਕੋਈ ਨਹੀਂ ਤੈਨੂੰ ਬਜ਼ੁਰਗ ਅਵਸਥਾ ਮਿਲਣੀ ਹੈ ਕਿ ਨਹੀਂ ਮਿਲਣੀ, ਕਿਉਂਕਿ ਕਿਆ ਜਾਣਾ ਕਿ ਉਹ ਮਰਾਂਗੇ, ਕੈਸੀ ਮਰਨੀ ਹੋਏ। ਆਪਾਂ ਬੈਠੇ ਆ ਨਾ, ਆਪਾਂ ਨੂੰ ਇੱਕ ਮਿੰਟ ਦਾ ਭਰੋਸਾ ਨਹੀਂ। ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ। ਹੁਣ ਹਾਂ ਕਿਸੇ ਨੇ ਮੁੜ ਕੇ ਹੋਣਾ ਕਿ ਨਹੀਂ ਹੋਣਾ ਕਿਸੇ ਨੂੰ ਨਹੀਂ ਪਤਾ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਵਾਸ ਸਵਾਸ ਉਸ ਪਰਮੇਸ਼ਰ ਦਾ ਨਾਮ ਸਿਮਰ, ਜੇ ਨਹੀਂ ਜਪੇਂਗਾ ਫਿਰ ਸਤਿਗੁਰੂ ਜੀ ਕਹਿੰਦੇ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਫਿਰ ਜੇ ਇਸੇ ਤਰ੍ਹਾਂ ਆ ਕੇ ਇਸੇ ਤਰ੍ਹਾਂ ਚਲਾ ਗਿਆ, ਫਿਰ ਤੈਨੂੰ ਪਛਤਾਉਣਾ ਪੈਣਾ, ਜਦੋਂ ਫਿਰ ਤੈਨੂੰ ਮਾਰ ਪੈਣੀ ਹੈ, ਤੇਰੀ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਹੈ। ਇਹ ਨਾ ਸਮਝੀ ਮੈਂ ਸੰਸਾਰ ਅੰਦਰ ਆ ਗਿਆ, ਮਾੜੇ ਕੰਮ ਕਰਕੇ ਚਲਾ ਗਿਆ, ਮੇਰਾ ਨਿਪਟੇਰਾ ਹੋ ਜਾਣਾ ਹੈ। ਨਹੀਂ, ਸਤਿਗੁਰੂ ਜੀ ਕਹਿੰਦੇ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਉੱਥੇ ਵਹੀ ਖੁੱਲਣੀ ਹੈ ਤੇਰੇ ਨਾਮ ਦੀ। ਫਿਰ ਉੱਥੇ ਸੱਚ ਦਾ ਨਿਬੇੜਾ ਹੋਣਾ ਹੈ, ਝੂਠ ਦਾ ਨਿਪਟੇਰਾ ਨਹੀਂ ਹੋਏਗਾ। ਉੱਥੇ ਸੱਚ ਦੀ ਗੱਲ ਹੋਣੀ ਹੈ, ਉੱਥੇ ਕਿਸੇ ਨੇ ਤੇਰਾ ਸਾਥੀ ਨਹੀਂ ਬਣਨਾ। ਸੰਗ ਸਖਾ ਸਭ ਤਜ ਗਏ, ਸਾਰਿਆਂ ਨੇ ਪਿੱਛੇ ਹਟ ਜਾਣਾ। ਜੇ ਮਾੜੇ ਕੰਮ ਤੂੰ ਕਰੇਂਗਾ, ਸਜ਼ਾ ਤੈਨੂੰ ਮਿਲੇਗੀ। ਹੁਣ ਬੜੇ ਯਤਨ ਕਰਦਾ ਨਾ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿਆਨ ਲੁਟਾਵੈ, ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਸਤਿਗੁਰੂ ਜੀ ਕਹਿੰਦੇ ਨਿਬੇੜਾ ਤੇਰੇ ਨਾਲ ਹੋਏਗਾ। ਉੱਥੇ ਕਿਸੇ ਨੇ ਤੇਰੀ ਗੱਲ ਨਹੀਂ ਪੁੱਛਣੀ, ਕਿਸੇ ਨੇ ਤੇਰੀ ਹਾਮੀ ਨਹੀਂ ਭਰਨੀ। ਤੇ ਉੱਥੇ ਸਤਿਗੁਰੂ ਜੀ ਕਹਿੰਦੇ ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲੀਆ, ਫਿਰ ਚੁਣ ਚੁਣ ਕੇ ਸਜ਼ਾ ਮਿਲਣੀ ਹੈ। ਤੇ ਜਿੱਥੇ ਫਿਰ ਪਾਪੀ ਲੋਕ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤੇ ਉਹ ਮੱਥੇ ਧਰਮ ਰਾਏ। ਫਿਰ ਜਦੋਂ ਸਜ਼ਾ ਮਿਲੇਗੀ ਫਿਰ ਉੱਥੇ ਧਾਹਾਂ ਮਾਰੇਗਾ, ਪਛਤਾਵੇਂਗਾ। ਤੇ ਸਤਿਗੁਰੂ ਜੀ ਕਹਿੰਦੇ ਤੂੰ ਕਹਿੰਦਾ ਨਾ ਬਜ਼ੁਰਗ ਅਵਸਥਾ 'ਚ ਨਾਮ ਜਪਾਂਗਾ, ਤੇ ਸਤਿਗੁਰੂ ਜੀ ਕਹਿੰਦੇ ਪਹਿਲਾਂ ਤਾਂ ਭਰੋਸਾ ਹੀ ਕੋਈ ਨਹੀਂ ਬਜ਼ੁਰਗ ਅਵਸਥਾ ਤੈਨੂੰ ਮਿਲਣੀ ਹੈ ਕਿ ਨਹੀਂ ਮਿਲਣੀ। ਪਰ ਸਤਿਗੁਰੂ ਜੀ ਕਹਿੰਦੇ ਮੰਨ ਲਿਆ ਜੇ ਤੈਨੂੰ ਬਜ਼ੁਰਗ ਅਵਸਥਾ ਵੀ ਮਿਲ ਗਈ, ਫਿਰ ਸਤਿਗੁਰੂ ਜੀ ਕਹਿੰਦੇ ਫਿਰ ਤੂੰ ਆਪਣੇ ਆਪ ਨੂੰ ਸੰਭਾਲੇਗਾ ਕਿ ਪਰਮੇਸ਼ਰ ਦਾ ਨਾਮ ਜਪੇਂਗਾ? ਕਿਉਂਕਿ ਇਹੀ ਸਰੀਰ ਹੈ, ਜਦੋਂ ਜਵਾਨ ਹੈ ਨਾ, ਇਹਨਾਂ ਹੱਥਾਂ ਪੈਰਾਂ ਨੂੰ ਮਰੋੜਦਾ ਹੈ ਤੇ ਬੜਾ ਖੁਸ਼ ਹੋਣਾ ਕਿ ਮੇਰੇ ਵਰਗਾ ਕੋਈ ਤਕੜਾ ਨਹੀਂ, ਮੇਰੇ ਵਰਗਾ ਕੋਈ ਸੁੰਦਰ ਨਹੀਂ, ਬੜਾ ਪਰਫਿਊਮ ਲਾਉਣਾ ਹੈ, ਕਰੀਮਾਂ ਲਾਉਣਾ ਹੈ, ਬੜਾ ਸੋਹਣਾ ਦਿਸਾਂ ਮੈਂ। ਪਰ ਸਤਿਗੁਰੂ ਜੀ ਕਹਿੰਦੇ ਜਦੋਂ ਸਰੀਰ ਨੂੰ ਛੱਡਣਾ ਹੈ ਨਾ, ਸੁਆਹ ਹੋ ਜਾਣੀ ਹੈ, ਕਾਲਾ ਹੋ ਜਾਣਾ ਹੈ, ਕਾਲਾ ਹੋਆ ਸਿਆਹੋ, ਇਹ ਸਰੀਰ ਨੇ ਇਸ ਸਮੇਂ ਕਾਲਾ ਹੋ ਜਾਣਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਬਜ਼ੁਰਗ ਅਵਸਥਾ 'ਚ ਚਲਾ ਗਿਆ, ਜਦੋਂ ਜਵਾਨ ਸੀ ਬੜਾ ਬਲ ਸੀ ਤੇਰੇ ਵਿੱਚ, ਜਦੋਂ ਪਰਮੇਸ਼ਰ ਦਾ ਨਾਮ ਜਪਣਾ ਸੀ, ਫਿਰ ਸਤਿਗੁਰੂ ਜੀ ਸਮਝਾਉਂਦੇ ਨੇ ਬੁੱਢਾ ਹੋਆ ਸੇਖ ਫਰੀਦ ਕੰਬਣ ਲੱਗੀ ਦੇਹ। ਫਿਰ ਸਤਿਗੁਰੂ ਜੀ ਕਹਿੰਦੇ ਤੇਰੇ ਤੋਂ ਆਪਣਾ ਸਰੀਰ ਨਹੀਂ ਸੰਭਾਲਿਆ ਜਾਂਦਾ, ਫਿਰ ਤਾਂ ਸਰੀਰ ਕੰਬਣਾ ਸ਼ੁਰੂ ਹੋ ਗਿਆ ਹੈ, ਇੱਕ ਸੋਟੀ ਦੇ ਸਹਾਰੇ ਤੈਨੂੰ ਉੱਠਣਾ ਬੈਠਣਾ ਪੈਂਦਾ ਹੈ। ਆਪਾਂ ਦੇਖਦੇ ਨੇ ਜਿਹੜੇ ਬਜ਼ੁਰਗ ਨੇ ਉਹ ਸਕੰਜਿਆਂ ਨਾਲ ਟੁਰਦੇ ਨੇ, ਸੋਟੀ ਦਾ ਸਹਾਰਾ ਲੈਂਦਾ, ਕੋਈ ਖੜਾ ਕਰਦਾ ਤਾਂ ਖੜਾ ਹੋ ਜਾਂਦਾ, ਨਹੀਂ ਤਾਂ ਫਿਰ ਸਤਿਗੁਰੂ ਜੀ ਕਹਿੰਦੇ ਫਿਰ ਬਜ਼ੁਰਗ ਅਵਸਥਾ 'ਚ ਚੌਂਕੜਾ ਨਹੀਂ ਵੱਜਿਆ ਜਾਂਦਾ। ਫਿਰ ਕਹਿੰਦੇ ਜੀ ਗੋਡੇ ਦੁਖਦੇ ਹਨ, ਇਹ ਅੱਖਾਂ ਤੋਂ ਗੁਰੂ ਦੇ ਦਰਸ਼ਨ ਨਹੀਂ ਹੋਣੇ, ਕਿਉਂਕਿ ਨੈਣੋ ਨੀਰ ਬਹਿ ਤਨ ਖਿੰਨਾ ਭਏ ਕੇਸ ਦੁਧਵਾਨੀ, ਰੁੱਧਾ ਸ਼ਬਦ ਕੰਠ ਨਹੀਂ ਉਚਰੈ, ਆਵ ਕਿਆ ਕਰੈ ਪਰਾਨੀ। ਫਿਰ ਕੰਨਾਂ ਤੋਂ ਸੁਣਨਾ ਬੰਦ ਹੋ ਜਾਣਾ ਹੈ। ਜੇ ਸਤਿਗੁਰੂ ਜੀ ਕਹਿੰਦੇ ਬਾਣੀ ਨਹੀਂ ਨਾ ਪੜ੍ਹਨੀ ਆਂਦੀ, ਜੇ ਕੰਨਾਂ ਨਾਲ ਸੁਣੇਗਾ ਓਨਾ ਹੀ ਲਾਹਾ ਪ੍ਰਾਪਤ ਹੈ ਜਿੰਨਾ।